ਸਰ, ਜੋ ਪਿੰਡ ਬੇਗਮਪੁਰ ਵਿਖੇ ਕੈਂਪ ਲਗਾਇਆ ਜਾ, ਕਿਹੋ ਜਿਹਾ ਪ੍ਰਬੰਧ ਹੈ?
ਪਿੰਡ ਬੇਗਮਪੁਰ ਹਰ ਸਾਲ ਦੀ ਤਰ੍ਹਾਂ ਹੀ ਸਰ ਜੋਗਾ ਸਿੰਘ ਗੋਲੇ ਦੀ ਯਾਦ 'ਚ, ਜਿਹੜੇ ਇੰਗਲੈਂਡ ਵਾਸੀ ਨੇ, ਉਹਨਾਂ ਦੀ ਅਪ੍ਰੈਲ ਦੇ ਵਿੱਚ ਇੰਗਲੈਂਡ ਦੇ ਵਿੱਚ ਅਚਾਨਕ ਮੌਤ ਹੋ ਗਈ ਸੀ। ਉਹਦੇ ਸੰਬੰਧ 'ਚ ਉਹਨਾਂ ਦੇ ਅਸਤ, ਉਹਨਾਂ ਦਾ ਸਾਰਾ ਪਰਿਵਾਰ ਦੇ 20-25 ਮੈਂਬਰ ਸਮੇਤ ਰਿਸ਼ਤੇਦਾਰ ਪਿੰਡ ਬੇਗਮਪੁਰ ਪਹੁੰਚ ਰਹੇ ਆ। ਕੈਂਪ ਜਿਹੜਾ ਹੈ ਸੀਐਮਸੀ ਹਸਪੀਟਲ ਦੇ ਮਾਹਰ ਡਾਕਟਰਾਂ ਤੋਂ ਲਵਾਇਆ ਜਾਂਦਾ, ਜਿਹੜੇ ਇੰਸਪੈਕਸ਼ਨ ਕਰ ਗਏ ਆ ਜਗ੍ਹਾ ਦੀ। ਸਰਪੰਚ ਸਾਹਿਬ ਵੀ ਨਾਲ ਹੀ ਸੀਗੇ। ਤੇ ਮੈਗਾ ਕੈਂਪ ਹੈਗਾ ਇਹ। ਮੈਗਾ ਮੀਨਜ਼ ਵੀ ਹਰ ਬਿਮਾਰੀ ਦਾ ਇਲਾਜ, ਦੰਦ, ਕੰਨ, ਨੱਕ, ਗਲਾ, ਹਾਰਟ, ਅੱਖਾਂ, ਬੱਚਿਆਂ ਦੀ ਬਿਮਾਰੀਆਂ, ਮਤਲਬ ਆਲ ਡਿਜ਼ੀਜ਼ ਜਿਹੜੀਆਂ ਹੈਗੀਆਂ, ਉਹ ਸੀਐਮਸੀ ਦੇ ਮਾਹਰ doctor, is my close friend Doctor Yusuf, senior medical officer, ਜਿਨ੍ਹਾਂ ਦੀ ਰੇਖ ਰੇਖ ਥੱਲੇ ਕੈਂਪ ਲਗਾਇਆ ਜਾ ਰਿਹਾ। ਜੋ ਵੀ ਇਲਾਕਾ ਨਿਵਾਸੀ ਫਿਲੌਰ, ਹੋਰ ਵੀ ਜਿਨ੍ਹਾਂ ਕੋਲ ਇਹ ਆਵਾਜ਼ ਜਾ ਰਹੀ ਹੈ, ਇੱਥੇ ਸਹੀ 9 ਵਜੇ ਪਹੁੰਚ ਜਾਣ, ਕਿਉਂਕਿ 10 ਵਜੇ ਡਾਕਟਰਾਂ ਨੇ ਚੈੱਕਅਪ ਸ਼ੁਰੂ ਕਰ ਦੇਣੀ ਹੈ। 9 ਵਜੇ ਅਸੀਂ ਇਹਨਾਂ ਦੀਆਂ ਲਿਸਟਾਂ ਬਣਾ ਕੇ ਡਾਕਟਰਸ ਵੱਖਰੇ ਵੱਖਰੇ ਰੂਮ ਦੇ ਵਿੱਚ ਜਿਹੜੇ ਬੈਠੇ ਆ, ਉਹਨਾਂ ਨੂੰ ਭੇਜੀ ਜਾਣਾ। ਜਿਹੜੀ ਜਿਹੜੀ ਬਿਮਾਰੀ ਹੋਊਗੀ, ਬੰਦੇ ਇੱਥੇ ਲਿਸਟਾਂ ਬਣਾਉਣਗੇ। ਲਿਸਟ ਦੇ ਲਾਈਨ ਦੇ ਹਿਸਾਬ ਨਾਲ ਪ੍ਰਬੰਧ ਹੈਗਾ ਸਾਰਾ ਪੱਖਿਆਂ ਦਾ, ਏਸੀ ਵੀ ਹੈਗੇ ਆ ਤੇ ਪਾਣੀ, ਪਹਿਲਾਂ ਚਾਹ ਦਾ ਲੰਗਰ ਹੈਗਾ ਜਿਹਦੇ ਵਿੱਚ ਪਕੌੜੇ ਵਗੈਰਾ, ਉਸ ਤੋਂ ਬਾਅਦ ਜਿਹੜਾ ਲੰਚ ਹੈਗਾ ਉਹਦੇ ਵਿੱਚ ਸਾਰਾ ਕੁਛ ਹੀ ਹੈਗਾ। ਮਤਲਬ ਹਰ ਖਾਣ ਪੀਣ ਦਾ ਪ੍ਰਬੰਧ ਹੈ, ਬੈਠਣ ਦਾ ਚੇਅਰਸ, 150-200 ਚੇਅਰ ਲਾਈ ਜਾਊਗੀ। ਬੜਾ ਖੁੱਲ੍ਹਾ ਮਕਾਨ ਹੈ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਮਤਲਬ ਏਜ ਤੋਂ ਏਜਡ ਬੀਬੀ ਜਾਂ ਭਰਾ, ਸਾਡੇ ਬਜ਼ੁਰਗ ਇੱਥੇ ਆ ਸਕਦੇ ਆ। ਤੇ ਸੋ ਮਿਹਰਬਾਨੀ ਕਰਨ ਵੀ ਟਾਈਮ ਸਿਰ ਪਹੁੰਚ ਜਾਣ। ਉਸ ਤੋਂ ਬਾਅਦ ਚੈੱਕਅਪ ਤੋਂ ਬਾਅਦ ਜਿਹੜੀ ਜਿਹੜੀ ਬਿਮਾਰੀ ਦਾ ਜੋ ਵੀ ਹੋਣਾ ਹੋਊਗਾ, ਉਹ ਸੀਐਮਸੀ ਦੀ ਬੱਸ ਇੱਥੇ ਆਊਗੀ। ਸੀਐਮਸੀ ਦੇ ਜਿਹੜੇ ਸਟਾਫ ਮੈਂਬਰਸ ਹੋਣਗੇ, ਉਹ ਬੱਸ ਦੇ ਵਿੱਚ ਸੀਐਮਸੀ ਹਸਪੀਟਲ ਉਹਨੂੰ ਲੈ ਕੇ ਜਾਣਗੇ। ਉੱਥੇ ਜੋ ਵੀ ਅੱਖ ਦਾ ਆਪਰੇਸ਼ਨ, ਜੋ ਕੁਛ ਵੀ ਹੋਣ ਵਾਲਾ ਕਿਸੇ ਵੀ ਬਿਮਾਰੀ ਦਾ, ਉੱਥੇ ਆਪਰੇਸ਼ਨ ਹੋਊਗਾ। ਆਪਰੇਸ਼ਨ ਤੋਂ ਬਾਅਦ ਜੇ ਇੱਕ ਅੱਧਾ ਦਿਨ ਕਿਸੇ ਨੂੰ ਰੱਖਣਾ ਪੈ ਗਿਆ, ਉਹ ਵੀ ਅਸੀਂ ਅਰੇਂਜ ਕੀਤਾ ਹੈ ਸਾਰਾ। ਤੇ ਬੱਸ ਹੀ ਇੱਥੇ ਮਰੀਜ਼ ਜਿਹੜੇ ਆਉਣਗੇ, ਉਹਨਾਂ ਨੂੰ ਛੱਡ ਕੇ ਜਾਊ ਵਾਪਸ। ਪਿੰਡ ਬੇਗਮਪੁਰ ਦਾ ਜਿਹੜਾ ਗੁਰਦੁਆਰਾ ਹੈ, ਉਹਦੇ ਨਾਲ ਹੀ ਬਿਲਕੁਲ ਘਰ ਹੈ। ਛੋਟਾ ਹੀ ਪਿੰਡ ਹੈ ਇਹ। ਤੇ ਬਾਕੀ ਸਰਪੰਚ ਸਾਹਿਬ ਨੇ ਸਾਰਾ ਕੁਝ ਦੱਸਿਆ ਹੈਗਾ। ਮੇਰੇ ਨਾਲ ਸਰਪੰਚ ਸਾਹਿਬ ਬੈਠੇ ਆ, ਪਿੰਡ ਦੇ ਨੰਬਰਦਾਰ ਜਿਹੜੇ ਮੋਹਤਬਰ, ਛੋਟਾ ਪਿੰਡ ਕਰਕੇ ਹਲੇ ਫਿਲਹਾਲ ਇੰਨੇ ਕੁ ਹੀ ਹੈ। ਸੋ ਬਾਕੀ ਚੈਨਲ ਵਾਲੇ ਜਿਹੜੇ ਮੇਰੇ ਭਰਾ ਹੈਗੇ ਆ, ਮਿਸਟਰ ਕੀ ਨਾਂ ਤੁਹਾਡਾ?
ਤਜਿੰਦਰ ਸਿੰਘ।
ਮਿਸਟਰ ਤਜਿੰਦਰ, ਤੇ ਉਹ ਇਹ ਬਣਾ ਰਹੇ ਹੈਗੇ ਆ। ਉਹ 3 ਕੁ ਦਿਨ ਇਹਦੀ ਐਡ ਵੀ ਦੇਣਗੇ ਜਿਹੜੇ ਚੈਨਲ ਹੈਗੇ ਆ ਇਹਨਾਂ ਕੋਲੇ। ਸੋ ਬਸ ਇੰਨਾ ਹੀ ਮੈਂ ਕਹਿਣਾ, ਫਿਰ ਤੁਹਾਨੂੰ ਰਿਪੀਟ ਕਰਾਉਣਾ ਵੀ ਟਾਈਮ ਸਿਰ ਪਹੁੰਚ ਜਾਓ। ਹਰ ਬਿਮਾਰੀ ਦਾ ਇਲਾਜ ਹੈ, ਕੋਈ ਪ੍ਰੋਬਲਮ ਕਿਸੇ ਕਿਸਮ ਦੀ ਕੋਸ਼ਿਸ਼ ਕਰਾਂਗੇ ਵੀ ਨਹੀਂ ਆਊ। Thank you very much. ਸਾਰੇ ਭਰਾਵਾਂ ਨੂੰ, ਇਲਾਕਾ ਨਿਵਾਸੀਆਂ ਨੂੰ ਸਤਿ ਸ਼੍ਰੀ ਅਕਾਲ। Thank you so nice.
ਇੱਕ ਸਰ, ਸਾਡੇ ਵੱਲੋਂ ਦੱਸਿਆ ਗਿਆ ਸੀ ਕਿ ਬੂਟ ਵੰਡਣੇ ਸਕੂਲਾਂ ਦੇ ਵਿੱਚ।
ਹਾਂ, ਇਹ ਕੈਂਪ ਤੋਂ ਬਾਅਦ ਅਸੀਂ ਜਿੰਨੇ ਵੀ ਨੇੜੇ ਨੇੜੇ ਪ੍ਰਾਇਮਰੀ ਸਕੂਲ ਹੈ, ਉਹ ਬੱਚਿਆਂ ਨੂੰ ਅਸੀਂ ਬੂਟ ਦੇਣੇ ਹੈਗੇ ਆ। ਅਤੇ ਜੇ ਐਡ ਸਕੂਲ ਦਾ ਪ੍ਰਿੰਸੀਪਲ ਜਾਂ ਟੀਚਰ ਸੁਣਦੇ ਆ, ਥੋੜ੍ਹਾ ਜਿਹਾ ਪਲੀਜ਼ ਉਹ ਵੀ ਆਪਣਾ ਧਿਆਨ ਡਿਵਰਟ ਕਰ ਲੈਣ ਅਤੇ ਬੱਚਿਆਂ ਨੂੰ ਵੀ ਦੱਸ ਦੇਣਗੇ। ਉਸ ਦਿਨ ਬੱਚੇ ਵੱਧ ਤੋਂ ਵੱਧ ਸਕੂਲ ਦੇ ਵਿੱਚ ਆਉਣ। 21, 22, 23 ਤਰੀਕ ਨੂੰ ਅਸੀਂ ਸਕੂਲਾਂ ਦੇ ਵਿੱਚ ਜਾਵਾਂਗੇ। ਅੱਜ ਅਸੀਂ ਸਕੂਲਾਂ ਦੇ ਵਿੱਚ ਨਾਪ ਲੈਣ ਜਾ ਰਹੇ ਹਾਂ। ਜਿਹੜਾ ਨਾਪ ਲੈਣ ਵਾਲਾ ਜਿਹੜਾ ਬੂਟ ਹਾਊਸ ਦਾ ਵਰਕਰ ਹੈਗਾ, ਉਹ ਸਾਡੇ ਨਾਲ ਇੱਥੇ ਪਿੰਡ ਬੇਗਮਪੁਰ ਆਇਆ ਹੈ। ਅਸੀਂ, ਮੈਂ, ਸਰਪੰਚ ਸਾਹਿਬ, ਨੰਬਰਦਾਰ ਸਾਹਿਬ, ਅਸੀਂ ਹੁਣ ਜਿੰਨੇ ਵੀ ਨੇੜੇ ਨੇੜੇ ਦੇ ਪ੍ਰਾਇਮਰੀ ਸਕੂਲ ਹੈਗੇ ਆ, ਉਹਨਾਂ ਦੇ ਵਿੱਚ ਜਾ ਰਹੇ ਹਾਂ। ਸ਼ਾਇਦ ਇਹ ਤਜਿੰਦਰ ਜੀ ਵੀ ਨਾਲ ਜਾਣ ਅਤੇ ਇਹ ਵੀ ਕੁਛ ਕੀਤਾ ਹੈ। ਕੋਸ਼ਿਸ਼ ਕਰਾਂਗੇ ਵੀ ਬੱਚਿਆਂ ਨੂੰ ਸੀਜ਼ਨਲ ਜਿਹੜੀਆਂ ਜਰਸੀਆਂ ਸਰਦੀਆਂ ਲਈ ਉਹ ਵੀ ਅਸੀਂ ਦਿੱਤੀਆਂ ਜਾਣ, ਉਹ ਵੀ ਦੇਵਾਂਗੇ ਉਸੇ ਦਿਨ।
Thank
ਹਾਂਜੀ।
ਸਰਪੰਚ ਸਾਹਿਬ, ਜੋ ਤੁਹਾਡੇ ਪਿੰਡ ਬੇਗਮਪੁਰ ਵਿਖੇ ਕੈਂਪ ਲਗਾਇਆ ਜਾ ਰਿਹਾ, ਇਸ ਵਿੱਚ ਕਿਸ ਕਿਸ ਤਰ੍ਹਾਂ ਦੇ ਡਾਕਟਰ ਆ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਹਰਕਮਲ ਸਿੰਘ, ਪਿੰਡ ਬੇਗਮਪੁਰ। ਸਾਡੇ ਪਿੰਡ 21 ਤਰੀਕ ਨੂੰ ਜੋਗਾ ਸਿੰਘ ਸਾਡੇ ਇੰਗਲੈਂਡ ਤੋਂ ਸੀਗੇ, ਹੁਣ ਉਹ ਸੁਰਗਵਾਸ ਹੋ ਗਏ ਆ। ਪਹਿਲਾਂ ਉਹ ਜਦੋਂ ਜੀਂਦੇ ਸੀ, ਹਰ ਸਾਲ ਇੱਥੇ ਅੱਖਾਂ ਦਾ ਕੈਂਪ ਲਗਾਉਂਦੇ ਸੀ, ਸਾਰੇ ਅੱਖਾਂ ਦੇ ਆਪਰੇਸ਼ਨ ਤੱਕ ਵੀ ਕਰਵਾਉਂਦੇ ਸੀ, ਪਰ ਉਹ ਕੁਛ ਮਹੀਨੇ ਪਹਿਲਾਂ ਸੁਰਗਵਾਸ ਹੋ ਚੁੱਕੇ ਆ। ਹੁਣ ਉਹਨਾਂ ਦੇ ਟੱਬਰ ਵੱਲੋਂ 21 ਸਤੰਬਰ ਨੂੰ ਸਾਡੇ ਪਿੰਡ ਬੇਗਮਪੁਰ ਵਿੱਚ ਕੈਂਪ ਲਗਾਇਆ ਜਾ ਰਿਹਾ ਉਹਨਾਂ ਦੀ ਯਾਦ ਵਿੱਚ। ਉਹਦੇ ਵਿੱਚ ਹੱਡੀਆਂ ਦੇ ਮਾਹਰ ਡਾਕਟਰ, ਬੱਚਿਆਂ ਦੇ ਜੋ ਵੀ ਬੱਚਿਆਂ ਦੀ ਪ੍ਰੋਬਲਮ ਹੁੰਦੀ ਆ ਉਹਦੇ ਮਾਹਰ ਡਾਕਟਰ, ਮੈਡੀਸਨ, ਅੱਖਾਂ ਦੇ ਆਪਰੇਸ਼ਨ ਵੀ ਕੀਤੇ ਜਾਣਗੇ, CMC ਲਿਜਾ ਕੇ ਆਪਰੇਸ਼ਨ ਕਰਨਗੇ। ਇਸ ਕਰਕੇ ਸਾਰੇ ਹਲਕੇ ਨੂੰ ਅਪੀਲ ਆ ਵੀ ਜਿੰਨੇ ਵੀ ਲੋਕ ਆ ਸਾਡੇ, ਕਿਸੇ ਨੂੰ ਵੀ ਕੋਈ ਰੋਗ ਆ, ਕੋਈ ਦੁੱਖ ਆ, ਉਹ ਇਸ ਕੈਂਪ ਦਾ ਆ ਕੇ ਲਾਭ ਉਠਾਵੇ, ਨਾਲ ਲੰਗਰ ਵੀ ਚੱਲੇਗਾ। ਇਸ ਕਰਕੇ ਮੈਂ ਦੁਬਾਰਾ ਫੇਰ ਕਹਿੰਦਾ ਆ ਲੋਕਾਂ ਨੂੰ, ਇਹਦਾ ਲਾਭ ਉਠਾਓ, ਕਿਉਂਕਿ ਸਾਡੇ ਜੋਗਾ ਸਿੰਘ ਜੀ ਬਹੁਤ ਵਧੀਆ ਬੰਦੇ ਸੀ। ਉਹ ਪਹਿਲਾਂ ਵੀ ਬਹੁਤ ਸੇਵਾ ਕਰਦੇ ਸੀ, ਕਿਉਂਕਿ ਹੁਣ ਇਸ ਵੇਲੇ ਦੁਨੀਆ 'ਤੇ ਹੈ ਨਹੀਂ। ਉਹਨਾਂ ਦਾ ਸਾਰਾ ਪਰਿਵਾਰ ਆ ਰਿਹਾ, ਸਾਰੇ ਪਰਿਵਾਰ ਨੇ ਵੀ ਸੇਵਾ ਕਰਨੀ ਆ ਕੇ, ਔਰ ਅਸੀਂ ਪਿੰਡ ਵਾਸੀ ਵੀ ਸਾਰੇ ਉਹਨਾਂ ਦੇ ਨਾਲ ਆ। ਕਰਕੇ ਸਾਰੇ ਹਲਕੇ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਫਿਰ ਅਪੀਲ ਆ ਵੀ ਆ ਕੇ ਇਸ ਕੈਂਪ 'ਚ ਲਾਭ ਉਠਾਓ, ਕਿਉਂਕਿ ਹਰ ਤਰ੍ਹਾਂ ਦਾ ਹੀ ਡਾਕਟਰ, ਸਪੈਸ਼ਲਾਈਜ਼ਡ ਡਾਕਟਰ ਆਊਗਾ, ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਿੰਨੇ ਤੋਂ ਕਿੰਨੇ ਭਾਜੀ ਰੇਟ ਲੱਗੂਗਾ ਕੈਂਪ?
ਇਹ ਕੈਂਪ ਸਵੇਰ ਨੂੰ ਜੀ 10 ਵਜੇ ਤੋਂ ਲੈ ਕੇ 3 ਵਜੇ ਤੱਕ ਆ। ਵੈਸੇ ਤਾਂ ਚਲੋ 3 ਵਜੇ ਤੱਕ ਉਹਨੇ ਟਾਈਮ ਦਿੱਤਾ ਆਪਣਾ, ਇੱਦਾਂ ਨਹੀਂ ਵੀ ਕੋਈ ਮਰੀਜ਼ ਮੁੜਨ ਨਹੀਂ ਦੇਵਾਂਗੇ, ਜੇ ਵੱਧ ਟਾਈਮ ਵੀ ਲੱਗੂਗਾ, ਹਰ ਇੱਕ ਦੀ ਸੁਣੀ ਜਾਊਗੀ। ਕਿਸੇ ਤਰ੍ਹਾਂ ਦਾ ਵੀ ਰੋਗ ਆ, ਹਰ ਇੱਕ ਤਰ੍ਹਾਂ ਦਾ ਚੈੱਕਅਪ ਕੀਤਾ ਜਾਊਗਾ, ਕੋਈ ਵੀ ਕਿਸੇ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ।
ਤੇ ਜਿਹੜੇ ਆਏ ਪਬਲਿਕ ਨੂੰ ਖਾਣ ਪੀਣ ਦੇ ਪ੍ਰਬੰਧ?
ਆਈ ਪਬਲਿਕ ਲਈ ਲੰਗਰ ਦਾ ਪ੍ਰਬੰਧ ਕੀਤਾ ਆ, ਕਿਉਂਕਿ ਦੇਖੋ ਹਜੇ ਮੌਸਮ ਥੋੜ੍ਹਾ ਜਿਹਾ ਗਰਮੀ ਵਾਲਾ ਆ, ਇਸ ਕਰਕੇ ਪਾਣੀ ਲੰਗਰ ਅਟੁੱਟ ਵਰਤੇਗਾ, ਸਾਰੀ ਸੇਵਾ ਕੀਤੀ ਜਾਊਗੀ, ਕਿਸੇ ਵੀ ਗੱਲ ਦੀ ਕੋਈ ਟੈਨਸ਼ਨ ਨਾ ਲਵੇ।
ਇਹ ਬੇਗਮਪੁਰ ਪਿੰਡ ਕਿੱਥੇ, ਕਿਹੜੇ ਹਲਕੇ 'ਚ ਪੈਂਦਾ ਜੀ?
ਇਹ ਬੇਗਮਪੁਰ ਪਿੰਡ ਜਿਹੜਾ ਸਾਡਾ ਹਲਕਾ ਫਿਲੌਰ, ਇਹ ਸਾਡਾ ਪਿੰਡ ਪੈਂਦਾ ਫਿਲੌਰ ਤੋਂ Nurmahal ਨਕੋਦਰ ਰੋਡ ਤੇ, ਪ੍ਰਤਾਪਪੁਰਾ ਅੱਡਾ ਵੱਜਦਾ ਆ, ਕਿਉਂਕਿ ਗੇਟ ਬਣੇ ਆ ਦੋਨੀ ਪਾਸੇ, ਇੱਕ ਪਾਸੇ ਪ੍ਰਤਾਪਪੁਰੇ, ਦੂਏ ਪਾਸੇ ਨਾਲ ਹੀ ਬਿਲਕੁਲ ਅੱਡੇ ਦੇ ਅੱਧੇ ਕਿਲੋਮੀਟਰ ਤੇ ਬੇਗਮਪੁਰ ਪਿੰਡ ਆ।
ਕਿਸ ਜਗ੍ਹਾ 'ਤੇ ਕੈਂਪ ਲਗਾਇਆ ਜਾ ਰਿਹਾ?
ਇਹ ਕੈਂਪ ਸਾਡੇ ਗੁਰਦੁਆਰਾ ਵੀ ਆ ਨਾਲ, ਤੇ ਨਾਲ ਉਹਨਾਂ ਦੀ ਕੋਠੀ ਆ ਆਪਣੀ, ਉੱਥੇ ਸਾਰਾ ਅਸੀਂ ਅਰੇਂਜਮੈਂਟ ਕੀਤਾ ਆ। ਕੋਈ ਵੀ ਜੇ ਕਿਸੇ ਨੂੰ ਪਤਾ ਨਾ ਲੱਗੇ, ਗੁਰਦੁਆਰਾ ਪੁੱਛ ਕੇ ਆ ਸਕਦਾ।
ਕਿਹੜਾ ਗੁਰਦੁਆਰਾ ਜੀ?
ਇਹ ਸਾਡੇ ਜੱਟਾਂ ਸਿੰਘਾਂ ਦਾ ਗੁਰਦੁਆਰਾ ਆ, ਉੱਥੇ ਲਗਾਇਆ ਜਾ ਰਿਹਾ।
Thank you.